Hello everyone, ਉਮੀਦ ਕਰਨੇ ਆਂ ਜੀ ਸਾਰੇ ਵਧੀਆ ਹੋਵੋਗੇ। ਤੇ ਵੀਡੀਓ ਅੱਜ ਦੀ ਏ ਕਬੱਡੀ ਦੀ।
ਬਿਲਕੁਲ।
ਜਿਵੇਂ ਲੜਕੇ ਹਰ ਗੇਮ ਕਰਦੇ ਨੇ, ਐਵੇਂ ਲੜਕੀਆਂ ਵੀ ਅੱਜ ਕੱਲ੍ਹ ਹਰ ਕਿਸਮ ਦੀਆਂ ਗੇਮਾਂ ਕਰਦੀਆਂ ਨੇ। ਕਰਕਟ ਵੀ, ਫੁੱਟਬਾਲ ਵੀ, ਬਾਸਕਟਬਾਲ ਵੀ, ਹਾਕੀ, ਈਵਨ ਕਿ ਹਰ ਗੇਮ ਕਰ ਰਹੀਆਂ। ਤੇ ਕਬੱਡੀ 'ਚ ਵੀ ਕੁੜੀਆਂ ਜਿਹੜੀਆਂ ਨੇ ਅੱਜ ਕੱਲ੍ਹ ਛਾਈਆਂ ਪਈਆਂ ਨੇ ਔਰ ਸਪੈਸ਼ਲ ਆਪਣੇ ਚੜ੍ਹਦੇ ਪੰਜਾਬ 'ਚ ਕਬੱਡੀ ਜਿਹੜੀ ਏ ਕੁੜੀਆਂ ਖੇਡਦੀਆਂ ਨੇ।
ਇਹ ਗਲ
ਤੇ ਆਪਾਂ ਕੋਲ اوہناਂ ਦੀ اک ਵੀਡੀਓ ਏ, ਆਪਾਂ ਚੱਲ ਕੇ ਦੇਖਨੇ ਆਂ।
ਵੀਡੀਓ ਜੀ ਸਾਡੇ کول مالوا ٹی وی دی اور 2024 دا میچ۔
ہاں۔ ਧੀਆਂ ਭੈਣਾਂ ਸਾਰੀ ਫੀਲਡ 'ਚ ਛਾਈਆਂ ਪਈਆਂ ਨੇ।
ایہہ گل تے ہے، ਕੁੜੀਆਂ ਕਿਸੇ ਤੋਂ ਘੱਟ نیں کی۔
ਅਗਲੀ ਕਬੱਡੀ ਪਾਉਣ ਲਈ ਖੁਸ਼ੀ ਤਿਆਰ ਹੈ। ਦਿੜਬੇ ਵਾਲੀ ਖੁਸ਼ੀ ਦੇ ਚਰਚੇ ਹੋਏ ਹੈ ਦੁਨੀਆ ਦੇ ਵਿੱਚ ਕਬੱਡੀ ਦਾ।
کیا بات ہے، ਬੜਾ ਰਸ਼ ਹੈ ਬਈ ਗਰਾਊਂਡ।
ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਆਹ ਅੱਖਾਂ ਵਾਲੀ ਚੰਨੋ ਤਿਆਰ ਹੈ। ਇਧਰਲੇ ਪਾਸੇ ਆਹ ਟੱਕਰ ਚੰਨੋ ਖੁਸ਼ੀ, ਚੰਨੋ ਖੁਸ਼ੀ। ਇਹ ਬੱਲੇ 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 ਬੱਲੇ, ਥਾਰ ਥਾਰ ਹੁੰਦੀ ਹੈ। ਇਹ ਤਾੜੀਆਂ, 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 ਤਾੜੀਆਂ।
ਓਏ।
ਓ ਤੁਹਾਡੀ ਖੈਰ ਹੋਵੇ।
ਕਹਿੰਦੇ ਸਿਰਾ ਕਰਦਾ
ودھیا۔
ਵੀ ਗਿਆ ਡੱਕਿਆ, ਚੜ੍ਹ ਗਿਆ ਨਸ਼ਾ।
ਨਹੀਂ، اوہ ਕੁੜੀ ہیلدی سی، اوہ جیہنے تھلے سٹیا نا۔
ਖਰਾਬ ਖਰਾਬ ਦੇ ਵਿੱਚ ਨਾਮ ਹੈ, ਆ ਖਰਾਬ ਹੈ। ਸਿੱਖ ਗੇਮਾਂ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਬੜਾ ਤਕੜਾ ਖੇਡ ਕੇ ਆਈ ਹੈ। ਇਹ ਬਹਿਰੀਨ ਖੇਡੀ ਹੈ, ਮਲੇਸ਼ੀਆ ਵੀ ਖੇਡੀ ਹੈ। ਅੱਜ ਮਹਿਲ ਵਖਾਰੀ ਦੇ ਵਿੱਚ ਭਾਈ ਕਬੱਡੀ ਦੇ ਉੱਪਰ ਇਧਰਲੇ ਪਾਸੇ ਜੱਸੀ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ।
ہتھ لا کے نہ
ਭੋਲਾ ਤਿਆਰ ਹੈ, ਤੇੜਾ ਸਾਹਿਬ ਚੱਕੋ
کیا بات ہے۔
ਹਰ ਜਾਫੀ ਵੀ ਕਹਿੰਦੇ
ਭੈਣ ਵਾਹਵਾ ہیلدی ہے۔ زبردست۔
اوہ وی اگوں جاندا رہیا۔
اوہ سواد تاڑی۔
او تہاڈی خیر ہووے۔ ہن نہیں جاندی۔ ہن نہیں جاندی۔ ہن نہیں جاندی۔
نہیں، نہیں، چلی گئی۔ ودھیا۔
ادھرلے ਪਾਸੇ ਟਵਿੰਕਲ ਤਿਆਰ ਹੈ, ਬੰਦਾ ਆਸਟ੍ਰੇਲੀਆ ਵਿੱਚ ਰਹਿੰਦਾ ਹੈ।
بڑا ٹاپ the match لگ رہیا۔
ਕਹਿੰਦਾ ਜਿਹੜੇ ਮੇਲੇ ਤੇ ਕਹੇਗੀ, ਟਵਿੰਕਲ ਨੂੰ ਢਵਾ ਦਿੱਤੀ ਜਾਣੀ ਹੈ। ਗੋਪੀ ਹੈ ਇਰਾਦਾ ਆ ਟਵਿੰਕਲ ਨਾਲ ਦੋਨੋਂ ਹੱਥ ਕਰਦਾ ਹੈ। ਇਹ ਗੋਪੀ, ਗੋਪੀ, ਟਵਿੰਕਲ, ਇਹ ਬੱਲੇ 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 ਬੱਲੇ, ਆ ਕੀ ਬਣ ਗਿਆ, ਆ ਕੀ ਬਣ ਗਿਆ?
اچھا، ہلا شیری دینی ہوندی کمنٹری۔
ਆ ਮਾਰੋ ਤਾੜੀਆਂ, ਆ, ਇਹ ਆ, ਇਹ ਆ।
زبردست۔
ਕਹਿੰਦੇ ਸਵਾਦ ਜਦੋਂ ਚੱਲਦਾ ਮੇਲਾ ਮਹਾਂਪੁਰਸ਼ਾਂ ਦਾ। ਇਧਰਲੇ ਪਾਸੇ ਫੇਰ ਜੱਫਾ ਲੱਗ ਗਿਆ, ਜੱਸੀ ਤਿਆਰ ਹੈ, ਨੀਤੂ ਹੈਗਾ ਇਰਾਦਾ, ਇੱਕੀਆਂ ਦੀ 31
پتلا بندہ صحیح اے، ہتھ لا کے آرام نال نس جاندا۔
تے نیتو دوناں کنیاں دے، جسی دی پئی کبڈی۔
پہلے وی ایہہ ایویں ہتھ لا کے آ گئے سی۔
اور جسی تیار اے کبڈی پاؤن ਦੇ ਵਾਸਤੇ۔ گفروال والے۔
سلم اے، تیزی نال نکل آندی۔
والے، ماجھے دا کہندے گرداسپور دا علاقہ اے، اور ماجھے والے بھاؤاں دا علاقہ اے۔ اج اجنالے دی گل چلدی اے، اس علاقے دا وڈا میلہ چلدا اے۔ پر ایدھرلے ਪਾਸੇ ਗੋਪੀ، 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 ایہہ کردی کمال، بلے، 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 بلے۔ آہ جسی کمال کر گئی اے۔ اک ٹاپ دے پیر دا وادھا کر دتا۔
اچھا، رش ویکھو بس کنا۔
کبڈی خوشی دی اے، کوئی حق بگانا کھانا کوئی چنگی بے ایمانی ਨੂੰ ਰੋਕਦੇ ਰਹਿਣਾ ਕੋਈ ਮੰਦੀ ਗੱਲ ਨਹੀਂ۔
شوق نال ویکھی جاندی اے۔
ਫੋਕੀ ਚੌਧਰ ਕਰਨਾ ਕਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਮਿੱਤਰੋ। ਮਾੜੇ ਧੰਦੇ ਦਾ
ਮਾੜੇ ਧੰਦੇ ਦਾ ਅੰਤ ਮਾੜਾ ਹੀ ਹੁੰਦਾ। ਚੰਨੋ, ਚੰਨੋ, ਚੰਨੋ।
ਆਹ ਵائٹ کپڑے والی چنو اے۔ چنو نے نہیں چھڈنا۔
تاڑੀਆਂ، تاੜੀਆਂ، تاੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਬਾਬਾ ਜੋਗਾ ਸਿੰਘ ਜੀ ਖੁਸ਼ ਨੇ, ਬਾਬਾ ਜੋਧਵੀਰ ਸਿੰਘ ਜੀ। ਹੁਣ ਇੰਜਣ ਬੰਨ੍ਹਣੇ ਪੈਂਦੇ ਜਦੋਂ ਗਰਾਰੀ ਅੜਦੀ ਐ। ਨਿਸ਼ਾਨ ਕਹਿੰਦਾ ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਐ।
ਯਾਰੀ ਕਰਦੀ ਐ।
ਜ਼ਬਰਦست ਸ਼ੇਰ ਵੀ।
ਯਾਰੀ ਕਰਦੀ ਐ ਗੋਪੀ, ਇਹਨੇ ਥਾਪੀਆਂ ਬੜੀਆਂ ਮਾਰੀਆਂ। ਆ ਕਰਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ।
ਗੋਪੀ
ਏ ਬੱਲੇ, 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 ਬੱਲੇ।
ਕੜਕੀ ਵਾਲੀ।
ਮਾਝਾ ਨੱਚੂ, ਮਾਝਾ ਨੱਚੂ, ਮਾਝਾ ਨੱਚੂ। ਏ ਭੰਗੜੇ, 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 ਭੰਗੜੇ ਪੈਣਗੇ, ਭੰਗੜੇ ਪੈਣਗੇ। ਏ ਬੱਲੇ, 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 ਬੱਲੇ।
اوئے، لگدا نہیں سی کہ نکلے گی۔
ری ایکٹو تیز وی اے۔
میں کیا گئی۔
تاڑیاں والے۔
آہ والی ٹیم جتنی، ٹیم بلو۔
سرا ہوئی جاندا اج مہر بخاری دی دھرتی تے۔
پتا لگدا لوکاں دا من خوش ہے۔ بابا جوگا ਸਿੰਘ ਜੀ ਮੁੱਖ ਸੇਵਾਦਾਰ, ਵੱਡੀਆਂ ਜ਼ਿੰਮੇਵਾਰੀਆਂ ਨੇ।
ਉਧਰਲੇ ਪਾਸੇ ਕਹਿੰਦੇ ਵੀ ਜੱਸੀ ਦੇ ਲਈ 500 ਰੁਪਈਆ ਬੂਟਾ ਲੀਡਰ ਦੇ ਭਾਈਆ ਜੀ ਵੱਲੋਂ ਪੁੱਜਿਆ ਹੋਇਆ ਤੇ ਜੱਸੀ ਦੀ ਪੈਂਦੀ ਹੋਈ ਰੇਡ। ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਦੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ। ਸਿੰਘ ਜੀ ਔਰ ਬਾਬਾ ਜੋਧਵੀਰ ਸਿੰਘ ਜੀ, ਬਾਬਾ ਜਸਬੀਰ ਸਿੰਘ ਜੀ ਗ੍ਰੰਥੀ ਸਾਹਿਬ, ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਇਹ ਸਾਰੇ ਸੱਜਣਾਂ ਦਾ ਧੰਨਵਾਦ ਹੈ ਜਿਨ੍ਹਾਂ ਸਾਂਭਿਆ ਵਿਰਸਾ ਸਾਡਾ, ਜਵਾਨੀ ਨੂੰ ਨਸ਼ਿਆਂ ਤੋਂ ਬਚਾਉਂਦੇ। ਮੇਰਾ ਸੋਨੇ ਉੱਤੇ ਸੁਹਾਗਾ, ਹੀਰੇ ਦਾ ਮੁੱਲ ਜੌਹਰੀ ਜਾਣੇ, ਜੇ ਕੋਈ ਅਸਰ
ਆਹ ਵੀ ਕੁੜੀ ਕਾਫੀ ਐਕਟਿਵ ਹੈ।
ਕੋਹੇ ਨੂਰ ਹੋ ਗਈ, ਇਹਨੂੰ ਕੋਈ
ਅੱਛਾ, ਕਬੱਡੀ ਦੀ ਕਮੈਂਟਰੀ ਵੀ ਬੜੀ ودھیا ہوندی اے۔
خوشی ਤਿਆਰ ਹੈ। ਦਿੜਬੇ ਵਾਲੇ ਖੁਸ਼ੀ ਦੇ ਚਰਚੇ ਹੋਏ ਹੈ ਦੁਨੀਆ ਦੇ ਵਿੱਚ। ਕਬੱਡੀ ਦਾ ਕਹਿੰਦੇ ਦਮ ਜਾਫੀ ਮੰਨਿਆ ਗਿਆ ਹੈ। ਪਰ ਇਹ ਖੁਸ਼ੀ ਰੇਡਰ ਆ ਕਬੱਡੀ ਪਾਉਣ ਦੇ ਲਈ ਵਧੀ ਹੋਈ ਹੈ। ਔਖਾਂ ਵਾਲੀ ਚੰਨੋ ਤਿਆਰ ਹੈ। ਇਧਰਲੇ ਪਾਸੇ ਆਹ ਟੱਕਰ ਚੰਨੋ, خوشی، چنو، خوشی۔ اے بلے، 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 بلے۔ تھاڑ تھاڑ ہوندی اے۔ اے تاڑیاں، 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 تاڑیاں۔
او تیری خیر ہووے۔
ہن نہیں اوہنے جان دینا۔
ایہہ اوہی ریڈ سی جیہڑا شروع چ آپاں ویکھیا۔
کہندے سرا کردا، وج گئی قینچی، ڈھاہ وی گیا ڈکیا، چڑھ گیا نشہ جیہنے سارا کجھ تکیا۔
بڑی تیز طرار کھڈارناں دے وچ نام اے۔ آہ کھڈارن اے سکھ گیماں دے وچ نیوزی لینڈ دے وچ بڑا تکڑا کھیڈ کے آئی اے۔ ایہہ بحرین کھیڈی اے، ملیشیا وی کھیڈی اے۔ اج محل وکھاری دے وچ بھائی کبڈی دے اپر۔ ایدھرلے پاسے جسی نے تاپ دے پوائنٹ the وادھا کر دتا اے۔ گھولا تیار اے۔ تیڑا صاحب چکو بیگ تے کرو سیوا۔
کہندے بھولا دی پیندی ہوئی ریڈ، تگڑی ریڈر اے کھیڈ دے میدان ਦੇ ਵਿੱਚ۔ پر جاپھی وی کہندے کمال دی اے۔ چنو ਦੇ ਨਾਲ مقابلہ، وقار جی کی اشارہ، ہن ٹکر، ہن ٹکر، ہن ਟੱਕਰ۔
پہلے وی ایہناں دی ٹکر ہوئی سی۔
ਤਾੜੀ ਮਾਰ ਲਓ ਦਰਸ਼ਕ ਵੀਰੋ، ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ، ਨਾ ਹੀ ਰੌਲਾ ਪਾ ਕੇ ਆਉਂਦੇ ਚੋਰ ਪਾਰਸਾ، ਨਹੀਂ ਉਹ ਲੱਗਦੇ ਦਰਖਤਾਂ ਨੂੰ ਹੌਸਲੇ، ਨਾ ਹੀ ਤੱਕੜੀ ਚ ਤੋਲੇ ਜਾਂਦੇ ਚੋਰ ਪਾਰਸਾ।
ਏਧਰਲੇ ਪਾਸੇ ਟਵਿੰਕਲ ਤਿਆਰ ਐ, ਬੰਦਾ ਆਸਟ੍ਰੇਲੀਆ ਵਿੱਚ ਰਹਿੰਦਾ, مان کردا، کہندا جیہڑے میلے تے کہے گی، ٹوئنکل نوں ਢਾਹ دتی ਜਾਣੀ ਐ۔ گوپی ہے ارادہ، آ ٹوئنکل نال دو دو ہتھ کردا۔ اے گوپی، گوپی، ٹوئنکل۔
او تیری۔
اے بلے، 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 بلے۔ آ کی بن گیا، آ کی بن گیا، آ کی بن گیا، آ کی بن گیا؟
ہاں، بہرحال ودھیا سی جو وی سی نا، جنے وی آپاں ریڈاں ویکھیاں۔
ہاں، زبردست۔ اچھا، اوہ ਕੁੜੀਆਂ ایڈے جوش جذبے نال کھیڈ رہیاں نیں تے فیر عوام وی بڑی زیادہ۔
ہاں، بہت عوام اے۔
اور ایہہ وے کہ ਕੁੜੀਆਂ اوہی ایکٹیو نیں جیہڑیاں دوسرا اپنا ورک کردیاں رہندیاں نیں۔ جیہڑیاں گھرداری والیاں نیں، اوہ ایہہ کم نہیں کر سکدیاں، کیونکہ اوہناں نوں تے پانی پینا وی محال ہوندا۔
نہیں جی، اینے کم
نہیں، ویسے گل ایہہ کہ مطلب جیہڑا ورک کردا اے، گیم کردا اے، اوہی بندہ سیٹ رہندا اے۔
اوہی نا کہ اگر تسی صحت مند رہنا تے تسی ورک آؤٹ کرو، جنا تسی ورک آؤٹ کرو گے، اونی تہاڈی صحت اچھی رہے گی۔
بالکل ایویں۔ تے رش وی کافی زیادہ سی۔
لوک بڑی دوروں دوروں ویکھن۔
اچھا، اینی امید نہیں ہوندی کہ ਕੁੜੀਆਂ نوں ویکھن مطلب اینے لوک آ جان کہ اوہناں نوں گیم کردے، کیونکہ جیہڑے مرد ہوندے نیں، بندے ہوندے نیں، اوہناں دی گیم ہور ہوندی اے، لوک اوہناں نوں اک ویکھدے نیں، سٹار ہوندے نیں۔ لیکن ایہہ کہ ਕੁੜੀਆਂ جیہڑیاں نیں، نیوزی لینڈ وغیرہ، بحرین کہندے کھیڈ کے آئیاں نیں، تے ایہدا مطلب کوئی انٹرنیشنل کھیڈدیاں رہیاں نیں۔
ہاں، بالکل۔
تے اوہناں دا اک اچھا ایہہ
اچھی گیم اے اوہناں دی۔
ہاں، بالکل۔ چلو، ودھیا ویڈیو سی۔ اسیں پہلوں تے ਕੁੜੀاں والی کوئی کبڈی نہیں ویکھی، اک ویکھی سی میرا خیال آپاں کوئی سال ڈیڑھ پہلوں۔
ہاں جی۔
اس توں بعد کدی نہیں ویکھی، اوہ وی بڑی ودھیا ویڈیو سی۔ اوہ پاکستان تے انڈیا دا کبڈی دا میچ سی تے اوہ بڑا ودھیا میچ ہویا سی، اوہ انڈیا جت گیا سی میرا خیال۔ ہاں، چلو۔
ایہہ تے میرا خیال کوئی لوکل ہی کمپیٹیشن وا نا۔
ہاں، ایہہ
دو ٹیماں دا، جیویں دو شہراں دیاں ٹیماں ہوندیاں نیں۔
لوکل گیمز نیں اوتھے۔ چلو بہرحال جی، مزہ آیا سانوں ویڈیو ویکھ کے۔ تہانوں کیویں دی لگی، تسی کمنٹس چ آ کے دسو تے تہانوں نیکسٹ ویڈیو چ ملدے آں۔